ਮੁਰਦਾਬਾਦ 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 ਤਕੇਸ਼ਾਇਆ ਕੰਨਾਲਾ ਡਿਪਟੀ ਮੁਰਦਾਬਾਦ ਮੁਰਦਾਬਾਦ ਮੁਰਦਾਬਾ ਨੌਜਵਾਨ ਤੇ ਕੋਏ ਹਮਲੇ ਦੀ ਨਾਕਰ ਰਿਪੋਰਟ ਕਰਨ ਵਾਲਾ ਡਿਪਟੀ ਮੁਰਦਾਬਾਦ ਮੁਰਦਾਬਾਦ ਮੁਰਦਾਬਾ ਲੋਕਾਂ ਦੀ ਖੱਜਲ ਖਰਾਬੀ ਕਰਨ ਵਾਲਾ ਡਿਪਟੀ ਮੁਰਦਾਬਾਦ ਮੁਰਦਾਬਾ ਮੈਂ ਅੱਜ ਪਏ ਕੇਸ ਨਾਲ ਖੋਣ ਵਾਲਾ ਡਿਪਟੀ ਮੁਰਦਾਬਾਦ ਮੁਰਦਾਬਾਦ ਮੁਰਦਾਬਾ ਕਾਲ ਵਾਲੇ ਨੌਜਵਾਨ ਤੇ ਹਮਲਾ ਕਰਨ ਵਾਲੇ ਦੋਸ਼ੀਆਂ ਤੇ ਨਾਕ ਕਾਰਵਾਈ ਕਰਨ ਵਾਲਾ ਡਿਪਟੀ ਮੁਰਦਾਬਾਦ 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 ਦੋਸ਼ੀਆਂ ਨੂੰ ਨਾ ਫੜਨ ਵਾਲਾ ਡਿਪਟੀ ਮੁਰਦਾਬਾਦ ਗੋਦਵਾਲ ਡਿਪਟੀ ਮੁਰਦਾਬਾਦ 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 ਜਨਤਕ ਜਹੇ ਬੰਦੀਆਂ ਦਾ ਜਿੰਦਾਬਾਦ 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 ਲੜਨ ਵਾਲੇ ਲੋਕ ਜਿੰਦਾਬਾਦ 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 ਗੋਦਵਾਲ ਡਿਪਟੀ ਮੁਰਦਾਬਾਦ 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 ਆਮ ਪਾਰਟੀ ਦੇ ਕਹਿੰਦੇ ਹਲਕਾ ਖਡੂਰ ਸਾਬ ਦੇ ਅਦੀਨ ਆਉਂਦੇ ਕਸਬਾ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਡੀਐਸਪੀ ਦਫ਼ਤਰ ਦੇ ਬਾਹਰ ਨੌਜਵਾਨ ਨੂੰ ਮੰਜੀ ਦੇ ਉੱਤੇ ਲੰਬੇ ਪਾ ਕੇ ਜ਼ਬਰਦਸਤ ਨਾਰੇਬਾਜੀ ਕੀਤੀ ਗਈ ਤੇ ਇਨਸਾਫ਼ ਦੀ ਮੰਗ ਕੀਤੀ ਜਾ ਰਹੀ ਹੈ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਥੇਬੰਦੀਆਂ ਤੇ ਆਗੂਆਂ ਦਾ ਕਹਿਣਾ ਹੈ ਕਿ ਬੀਤੇ ਦਿਨੀ ਪਿੰਡ ਕਾਲਵਾ ਦੇ ਨੌਜਵਾਨ ਜਗਦੇਸ਼ ਸਿੰਘ ਤੇ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਮਾਮੂਲੀ ਜਹੀ ਗੱਲ ਨੂੰ ਲੈ ਕੇ ਨੌਜਵਾਨ ਤੇ ਲੋਹੇ ਦੀ ਰਾਡ ਨਾਲ ਮਾਰ ਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਤੇ ਉਸ ਦੇ ਥੋਣ ਦੇ ਮਣਕੇ ਤੱਕ ਢੋਲ ਦਿੱਤੇ ਜਿਸ ਨੌਜਵਾਨ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਵਾਬ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਸਿਆਸੀ ਸ਼ਾਇਦ ਦੇ ਕਾਰਨ ਕੋਈ ਵੀ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਕੀਤੀ ਗਈ। ਮੇਰਾ ਮਨਜੀਤ ਸਿੰਘ ਬੱਗੂ ਪਿੰਡ ਕੋੜਮਮਰਖਾ ਕੀ ਮਾਮਲਾ ਸਾਰਾ ਜਿਹੜਾ ਨੌਜਵਾਨ ਨੂੰ ਮੰਜੇ ਦੇ ਪਾ ਕੇ ਡੀਐਸਪੀ ਕੋਲ ਇਹ ਤੁਸੀਂ ਵੇਖ ਹੀ ਰਹੇ ਦੇ ਜਿਹੜੇ ਥੋਣ ਦੇ ਮਣਕੇ ਟੁੱਟ ਚੁੱਕੇ ਆ। ਇਹ पीजीआई ਤੁਹਾਨੂੰ ਜਵਾਬ ਮਿਲ ਚੁੱਕਾ ਤੇ ਜਿਹੜੇ ਦੋਸ਼ੀ ਆ ਉਹਨਾਂ ਤੇ ਪਰਚਾ ਦਰਜ ਨਹੀਂ ਕੀਤਾ ਗਿਆ ਉਹ ਆਮ ਪਾਰਟੀ ਦੇ ਬੰਦੇ ਆ ਇਹ ਐਮਐਲਏ ਦੇ ਕਹਿਣ ਤੇ ਤੇ ਸਾਡੇ ਐਸਐਚਓ ਇਸ ਤਰ੍ਹਾਂ ਦੇ ਆ ਕਿ ਜੇ ਚੋਲੇ ਵਾਲਿਆ ਐਸਐਚਓ ਨੂੰ ਫੋਨ ਲਾਈਦਾ ਤਾਂ ਉਹ ਦੋ ਦਾ ਨਾਲ ਦਾ ਚੁੱਕਦਾ ਜੀ ਮੈਂ ਤਾਂ ਸਲਾਹ ਕਰ ਬੋਲਦਾ ਉਹ ਗੱਲ ਹੀ ਨਹੀਂ ਕਰਦਾ ਜੇ ਗੁੰਦਵਾਲਾ ਐਸਐਚਓ ਆ ਉਹ ਕਹਿੰਦਾ ਜੀ ਹੋਜੂ ਮਸਲਾ ਲ ਇਹ ਡਿਪਟੀ ਸਾਹਿਬ ਜ਼ਿੰਮੇਵਾਰ ਅਫਸਰ ਹੀ ਇਹਨਾਂ ਨਾਲ ਸਾਰੇ ਮਸਲਿਆਂ ਤੇ ਇਹ ਗੱਲ ਕਰ ਚੁੱਕੇ ਆ ਪਰ ਹਰ ਵਾਰੀ ਲਾਰਾ ਲਿਆ ਜਾਂਦਾ ਜੰਟਾਂ ਦੀ ਇੰਨੀ ਪੁਹਾ ਰਿਆ ਵੀ ਜੰਟਾਂ ਦੇ ਜਿਹੜੇ ਪੈਸੇ ਆ ਉਹ ਲੋਕਾਂ ਕੋ ਠੱਗੀਆਂ ਮਾਰੀਆਂ ਜਿੰਨਾ ਠੱਗੀਆਂ ਮਾਰੀਆਂ ਘਰ ਬੈਠੇ ਆ ਪਰ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ ਚੋਰੀ ਇੰਨੀ ਆ ਰਾਜੋ ਲੋਕਾਂ ਕੋ ਮੋਬਾਈਲ ਖੋਏ ਜਾਂਦੇ ਆ ਰਾਜੋ ਦਾਤਰਾਂ ਦੇ ਨਾਲ ਪੈਸੇ ਖੋਏ ਜਾਂਦੇ ਆ ਪਰ ਕੋਈ ਕਾਰਵਾਈ ਨਹੀਂ ਪੁਲਿਸ ਸੁੱਤੀ ਪਈ ਆ ਪਤਾ ਸਾਰਾ ਹੀ ਪੁਲਿਸ ਨੂੰ ਨਸ਼ਾ ਸ਼ਰਮ ਲੋਕਾਂ ਦੇ ਘਰਾਂ 'ਚ ਜਾ ਕੇ ਪੁੱਜ ਕਰਨ ਦੇ ਆ ਲੋਕਾਂ ਦੱਸਿਆ ਵੀ ਆ ਨਸ਼ਾ ਕਈ ਪਿੰਡਾਂ ਨੇ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਆ ਜੀ ਮਣਕੇ ਕਿਹੜਾਂ ਵੱਲੋਂ ਤੋੜ ਗਿਆ ਤੇ ਕਿਉਂ ਤੋੜ ਗਿਆ ਇਹ ਇਹਨਾਂ ਦੇ ਪਿੰਡ ਦੇ ਨੌਜਵਾਨ ਆ ਜੀ ਉਹ ਦਰਖਾਸਤ ਇਹ ਨਾ ਦਿੱਤੀ ਆ ਵੀ ਕਿਹੜੇ ਕਿਹੜੇ ਬੰਦੇ ਨੇ ਸਟਾ ਲਾਈਆਂ ਅਸਲ ਚਾਰ ਦੋਸ਼ੀ ਸੀ ਤੇ ਦੋ ਦੋਸ਼ੀ ਮੇਨ ਆ ਵਿੱਚ ਉਹ ਦੋਸ਼ੀ ਦੋਵੇਂ ਕੱਢ ਦਿੱਤੇ ਗਏ ਵੀ ਉਹ ਆਮ ਪਾਰਟੀ ਦੇ ਬੰਦੇ ਸੀ ਕਿੰਨਾ ਚਿਰ ਜਿਹੜਾ ਤੁਹਾਡਾ ਪ੍ਰੋਸਟ ਜਾਰੂ ਲੰਗ ਇਹ ਪ੍ਰਸ਼ਾਸਨ ਹੀ ਵੱਖ-ਵੱਖ ਥਾਣਿਆਂ ਨਾਲ ਸੰਬੰਧਿਤ ਬੈਠੇ ਇੱਥੇ ਪੀ ਜਦੋਂ ਸਾਡੇ ਮਸਲੇ ਹੱਲ ਹੋ ਜਾਣਗੇ ਅਸੀਂ ਕੋਈ ਲੰਮਾ ਪ੍ਰੋਸੈਸ ਨਹੀਂ ਇਹ ਕਰਨਾ ਪੀ ਜਾਰੀ ਅਸੀਂ ਜਨਤਾ ਨਹੀਂ ਇਕੱਠੀ ਕਰਨੀ ਉਹ ਸਾਡੇ ਆਪਣੇ ਪ੍ਰੋਗਰਾਮ ਵਿੱਚ ਚੱਲ ਰਹੇ ਆ ਤੇ ਅਸੀਂ ਇਸ ਕਰਕੇ ਇੱਥੇ ਭਾਏ ਆ ਸਾਰੇ ਮਾਮਲੇ ਵਾਲੇ ਆ ਜਿੰਨੇ ਜਿਹੜੇ ਮਾਮਲੇ ਨਹੀਂ ਨਹ ਲੁੰਦੇ ਉਹਨੇ ਦਿਨ ਅਸੀਂ ਇੱਥੇ ਬੈਠੇ ਰਹਿਣਾ ਹੁਣ ਇਹ ਨਹੀਂ ਪੀ ਜੀ ਚੱਲ ਜੋ ਵਿਸਵਾਸ ਦਿਵਾ ਦਿੰਨੇ ਤੁਹਾਨੂੰ ਜੇ ਮਸਲੇ ਹੱਲ ਕਰਨੇ ਆ ਤੇ ਮਸਲੇ ਕੋਈ ਏਡੇ ਵੱਡੇ ਨਹੀਂ ਇੱਕ ਘੰਟੇ ਜੋ ਹੱਲ ਹੋ ਸਕਦੇ ਚੇਤਾਵਨੀ ਕੀ ਪ੍ਰਸ਼ਾਸਨ ਦੀ ਚੇਤਾਵਨੀ ਇਹੋ ਪੀ ਅਸੀਂ ਇੱਥੇ ਬਹਾਂਗੇ ਪੱਕਾ ਇਹ ਮੰਨਜੀ ਰੱਖੀ ਆ ਦੂਜੇ ਵੀ ਸਾਥੀ ਇੱਕ ਡੇਰੇ ਸਾਬੋ ਆ ਮਾਤਾ ਜਿਹਦੇ ਘਰ ਨਾਲੇ ਕੁੱਟਿਆ ਗਿਆ ਹਲੇ ਉਹਦੀ ਮੰਜੀ ਵੀ ਲਿਉਣੀ ਆ ਉਹਦੇ ਵੀ ਸੱਟਾਂ ਲੱਗੀਆਂ ਤੇ ਹਲੇ ਦੋਸ਼ੀ ਫੜੇ ਨਹੀਂ ਜਾ ਰਹੇ ਇਸੇ ਤਰ੍ਹਾਂ ਵਕ ਵਕ ਖਟਾਣਿਆਂ ਦੇ ਮਸਲੇ ਆ ਹਾਂਜੀ ਕੀ ਨਾ ਤੁਹਾਡਾ ਮੈਂ ਕੈਪਟਨ ਸੰਕਾਲਵਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿਲ੍ਹਾ ਕਮੇਟੀ ਮੈਂਬਰ ਆ ਕੀ ਮਾਮਲਾ ਸਾਰਾ ਜੀ ਡੀਐਸਪੀ ਦਫ਼ਤਰ ਗੱਡੀ ਵਿੱਚ ਹੋ ਆ ਨੌਜਵਾਨ ਜਗਦੀਸ਼ ਸਿੰਘ ਸਾਨਾਪੁਨਰਵੈਲ ਸਿੰਘ ਪਿੰਡ ਕਾਲਵਾ ਤੋਂ ਆ ਇਹ ਆਪਣੇ ਜਿਹੜੀ ਆ ਮਜ਼ਦੂਰੀ ਕਰਕੇ ਘਰ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਰੋਕ ਕੇ ਚਾਰ ਜਿਹੜੇ ਨੌਜਵਾਨਾਂ ਨੇ ਇਹਦੇ ਸੱਟਾਂ ਲਾਈਆਂ ਇੱਕ ਨੇ ਲੋਹੇ ਦੀ ਰਾਡ ਜਿਹੜੀ ਮਾਰੀ ਧੌਂਤੇ ਤੇ ਨਾਲ ਸਿਰ ਤੇ ਸੱਟ ਲੱਗ ਗਈ ਤੇ ਧੌਂਦੇ ਜਿਹੜੇ ਮੜ ਕੇ ਟੁੱਟੇ ਆ ਤੇ ਇਹਨੂੰ ਪਹਿਲਾਂ ਕੈਰੋ ਹਸਪੀਟਲ ਲੈ ਕੇ ਗਏ ਤੇ ਉੱਥੋਂ ਰੈਫਰ ਕੀਤਾ ਤਰਨਤਾਰਨ ਤਰਨਤਾਰਨ ਤੋਂ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ ਰੈਫਰ ਕੀਤਾ ਗੁਰੂ ਨਾਨਕ ਦੇਵ ਵਾਲਿਆਂ ਨੇ 5 ਦਿਨ ਰੱਖ ਕੇ ਤੇ ਟ੍ਰੀਟਮੈਂਟ ਕੀਤਾ ਉਹਨਾਂ ਆਖਿਆ ਵੀ ਜਦੋਂ ਐਮ ਆਰ ਆਈ ਦੀ ਰਿਪੋਰਟ ਆਈ ਉਹਨਾਂ ਦਾ ਸਾਡੇ ਵਾਸਤਾ ਰੋਗ ਨਹੀਂ ਐ ਇਹਨੂੰ ਪੀਜੀਆਈ ਰੈਫਰ ਕੀਤਾ ਫਿਰ ਇਹ ਪਰਿਵਾਰ ਮਜ਼ਦੂਰ ਪਰਿਵਾਰ ਸੀ ਤੇ ਇਹਦਾ ਪਿੰਡ ਵੱਲੋਂ ਜਿਹੜਾ ਵਾ ਉਹਨਾਂ ਨੇ ਸਾਥ ਦਿੱਤਾ ਤੇ ਇੱਕ ਜਿਹੜੀ ਗੱਡੀ ਕਿਰਾਏ ਤੇ ਕਰਕੇ ਦਿੱਤੀ ਕਿ ਪੀਜੀਆਈ ਜਿਹੜਾ ਆਪਾਂ ਇਹਦਾ ਇਲਾਜ ਕਰਵਾਉਣਾ ਪਰ ਪੀਜੀਆਈ ਵੀ ਜਿਹੜਾ ਇਹ ਜਿਹੜਾ ਇਹਨੂੰ ਜਵਾਬ ਹੋ ਗਿਆ ਤੇ ਇਹ ਮਜ਼ਦੂਰ ਪਰਿਵਾਰ ਸੀ ਤੇ ਘਰ ਲੈ ਕੇ ਆ ਗਏ ਆਪਣਾ ਨੌਜਵਾਨ ਤੇ ਅਜੇ ਤੱਕ ਜਿਹੜਾ ਵਾ ਕੋਈ ਵੀ ਮਾਮਲਾ ਦਰਜ ਨਹੀਂ ਹੋਇਆ ਚੋਲਾ ਸੈਕਟਾਣਾ ਜਿਹੜੀ ਦਰਖਾਸਤ ਦਿੱਤੀ ਗਈ ਇਹਨਾਂ ਲੋ ਕੀ ਮੰਗ ਕਰਦੇ ਆ ਮੰਗ ਅਸੀਂ ਕਰਦੇ ਆਂ ਵੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਦੋਸ਼ੀਆਂ ਨੂੰ ਜਿਹੜੀਆਂ ਸਲਾਖਾਂ ਦੇ ਪਿੱਛੇ ਜਿਹੜਾ ਤਕਣਾ ਚਾਹੀਦਾ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ ਇਹ ਪਰਿਵਾਰ ਜਿਹੜੀ ਆ ਕੈਰੋ ਹਸਪੀਟਲ ਤੋਂ ਐਮਐਲਆਰ ਲੈ ਕੇ ਗਏ ਸੀ ਤੇ ਉਥੇ ਪਵਨ ਮੁੰਛੀ ਆ ਤੇ ਉਹਨਾਂ ਵੱਲੋਂ ਜਿਹੜਾ ਵਾ ਉਹਨਾਂ ਆਖਿਆ ਵੀ ਇਹ ਜਿਹੜੀ ਰਿਪੋਰਟ ਵਾ ਇਹ ਵਾਪਸ ਲੈ ਜਾਓ ਤੁਹਾਡਾ ਇੱਥੇ ਕੱਖ ਨਹੀਂ ਬਣਨਾ ਤੇ ਉਥੇ 10-20 ਹਜ਼ਾਰ ਰੁਪਿਆ ਲੈ ਕੇ ਤੇ ਜਿਹੜਾ ਰਾਜੀਨਾਮਾ ਕਰ ਲਓ ਤੇ ਤੁਹਾਡੇ ਕੋਈ 23-24 ਬਣਨੀ ਆ ਤੇ ਮੈਂ ਜਿਹੜਾ ਵਾ ਉਹ ਪੁੱਛਣਾ ਚਾਹੁੰਨਾ ਐ ਐਸਐਚਓ ਸਾਹਿਬ ਨੂੰ ਪੇ ਜਿਹੜਾ ਇਹ ਤੁਰ ਨਹੀਂ ਸਕਦਾ ਤੇ ਇਹਦੇ ਜਿਹੜੇ ਮਨਕੇ ਟੁੱਟੇ ਹੋਏ ਆ ਤੇ ਧੌਣ ਨੂੰ ਜਿਹੜਾ ਇਹਦੇ ਬੈਲਟ ਜੀ ਪਾਈ ਆ ਤੇ ਉਹ ਜਦੋਂ ਬੈਲਟ ਲਾ ਦਿੰਦੇ ਆ ਤੇ ਜਿਹੜਾ ਧੌਣ ਵੀ ਇੱਥੇ ਸੁੱਜ ਕੇ ਜਿਹੜੀ ਇੱਥੇ ਆ ਜਾਂਦੀ ਆ ਤੇ ਨਾ ਰੋਟੀ ਖਾ ਸਕਦਾ ਤੇ ਇਹ 23 24 ਲੱਗਦੀ ਇਹਨਾਂ ਦੀ ਤੇ ਜਿਹੜਾ ਮੁੰਛੀ ਆ ਮੁੰਛੀ ਆਮ ਆਦਮੀ ਪਾਰਟੀ ਦਾ ਕੋਈ ਰਿਸ਼ਤੇਦਾਰ ਵਾ ਇਹ ਕਰਕੇ ਜਿਹੜਾ ਵਾ ਇਹਨਾਂ ਦੇ ਕਾਰਵਾਈ ਨਹੀਂ ਜਿਹੜੀ ਆ ਹੋ ਰਹੀ ਦੋਸ਼ੀਆਂ ਤੇ ਹਾਂਜੀ ਜੀ ਨਾਲ ਤੁਹਾਡਾ ਹੀ ਮੇਰਾ ਨਾਮ ਰੇਸ਼ਮ ਸਿੰਘ ਫੇਲੋਕੇ ਜਮੂਰੀ ਕਿਸਾਨ ਸਭੇ ਦਾ ਸੂਬੇ ਦਾ ਅਗੋ ਕੀ ਮਾਮਲਾ ਸਾਰਾ ਜੀ ਡੀਐਸਪੀ ਦਫ਼ਤਰ ਸਾਹਮਣੇ ਜਿਹੜਾ ਨਾਰੇਬਾਜੀ ਹੋ ਰਹੀ ਹੈ ਇਹ ਮਾਮਲਾ ਇਹ ਆ ਕਿ ਆਕਾਲ ਮਾ ਤੋਂ ਸਾਥੀ ਅੱਲੇ ਇੱਧਰ ਐਵੇਂ ਕੈਮਰਾ ਘੁਮਾ ਕੇ ਵੇਖੋ ਇਹਦੇ ਸੱਟਾਂ ਲਾਈਆਂ ਮਣਕੇ ਤੋੜੇ ਆ ਡਾਕਟਰ ਨੇ ਜਵਾਬ ਦਿੱਤਾ ਤੇ ਜਿਹੜਾ ਡੀਐਸਪੀ ਆ ਐਸਐਚਓ ਆ ਚੌਂਕੀ ਨਿ ਚਾਰਜ ਲਗਾਤਾਰ ਜਿਨ੍ਹਾਂ ਨੇ ਸੱਟਾਂ ਲਾਈਆਂ ਉਹਨਾਂ ਦੇ ਹੱਕ ਚ ਭੁਗਤ ਰਹਿਆ ਨਸ਼ਾ ਜਿਹੜਾ ਪਿੰਡਾਂ ਚ ਬਹੁਤ ਵਿਕ ਰਿਹਾ ਇਹਨਾਂ ਨੂੰ ਨਾਂ ਦੱਸੀਏ ਤੇ ਪਿੰਡ ਜਾਣ ਤੋਂ ਪਹਿਲਾਂ ਦੱਸ ਦਿੰਦੇ ਫਲਾਣਾ ਦੱਸ ਕੇ ਗਿਆ ਪੱਤਰਕਾਰ ਫਤਿਹਮਤੋਂ ਦੇ ਘਰੋਂ ਮੋਬਾਈਲ ਚੋਕੇ ਲੈ ਕੇ ਚੋਰੀ ਉਹਦਾ WhatsApp ਚੱਲ ਰਿਆ ਵਾ ਇਹਨਾਂ ਤੋਂ ਬੰਦਾ ਨਹੀਂ ਫੜਿਆ ਜਾ ਰਿਹਾ ਆਂਦੇ ਟਰੈਸ ਤੇ ਲਾਇਆ WhatsApp ਤੋਂ ਚਲਾਉਣ ਡਿਆ ਹੋਰ ਕਿਦਾਂ ਟਰੈਸ ਤੇ ਲਾਉਣਾ ਧਰਨਾ ਲੱਗ ਜਾਂਦਾ ਵਾ ਵਿਸ਼ਵਾਸ ਦਿਵਾ ਦਿੰਦੇ ਆ ਤੇ ਪੈਸੇ ਲੈ ਕੇ ਪੁਲਿਸ ਕੋਈ ਕੰਮ ਨਹੀਂ ਕਰਦੀ ਪਹਿਲੀਆਂ ਸਰਕਾਰਾਂ ਨੂੰ ਠੀਕ ਅਸੀਂ ਕੋਸਦੇ ਆ ਅਕਾਲੀ ਦਲ ਕਾਂਗਰਸੀਆਂ ਨੂੰ ਪਰ ਉਹਨਾਂ ਤੋਂ ਪੰਜ ਕਦਮ ਅੱਗੇ ਚੱਲਣ ਡਿਆ ਭਗਵੰਤ ਮਾਨ ਦੀ ਸਰਕਾਰ ਹਲਕੇ ਦਾ ਐਮਐਲਏ ਆ ਮੈਂ ਹੁਣ ਐਮਐਲਏ ਨੂੰ ਸਵਾਲ ਕਰਦਾ ਵੀ ਆ ਵੇਖੋ ਕੀ ਹਾਲਾਤ ਕੀ ਆ ਬੰਦੇ ਦੀ ਛੱਟਾਂ ਲੱਗੀਆਂ ਮਣਕੇ ਟੁੱਟਿਆ ਬੰਦੇ ਦਾ ਵੇਖੋ ਹਿੱਲ ਨਹੀਂ ਰਿਹਾ ਮਜਬੂਰਨ ਪਰਿਵਾਰ ਨੂੰ ਇੱਥੇ ਲਿਆ ਕੇ ਰੱਖਣਾ ਪਿਆ ਤੇ ਅਸੀਂ ਜਮੂਰੀ ਕਿਸਾਨ ਸਭਾ ਵੱਲੋਂ ਇਹਨਾਂ ਨੂੰ ਸਮਰਥਨ ਦਿੱਤਾ ਜਿੰਨਾ ਚਿਰ ਅੰਦੋਲਨ ਇਹ ਚੱਲਦਾ ਰਹੂਗਾ ਤੇ ਜਮੂਰੀ ਕਿਸਾਨ ਸਭਾ ਇੱਥੇ ਡਟ ਕੇ ਇਹਨਾਂ ਦੇ ਨਾਲ ਖੜੀ ਆ ਅਸੀਂ ਨਹੀਂ ਸੀ ਚਾਹੁੰਦੇ ਕਿ ਗੁਰੂ ਸਾਹਿਬ ਦਾ ਸ਼ਤਾਬਦੀ ਚੱਲ ਗਈ ਅਸੀਂ ਵੀ ਉਹਦੇ ਵਿੱਚ ਹਸਣਾ ਪਰ ਸਾਨੂੰ ਇਹ ਮਜਬੂਰ ਕਰ ਰਿਹਾ ਡੀਐਸਪੀ ਲਗਾਤਾਰ ਇਥੇ ਰਿਸ਼ਤੇਦਾਰੀਆਂ ਲਾਗੇ ਤੇ ਜੇ ਕੋਈ ਕਾਰਵਾਈ ਕੋਈ ਕਰਦਾ ਤੇ ਉਹ ਕਹਿੰਦਾ ਮੈਂ ਤੇ ਡੀਐਸਪੀ ਦਾ ਰਿਸ਼ਤੇਦਾਰ ਆ ਇਹ ਹਾਲਾਤ ਆ ਮੈਂ ਬੇਨਤੀ ਕਰਨਾ ਚਾਹੁੰਦਾ ਭਗਵੰਤ ਮਾਨ ਨੂੰ ਗਰਾਊਂਡ ਦੇ ਵਿੱਚ ਵੀ ਵੇਖੋ ਅੰਦਰੋਂ ਰਿਪੋਰਟਾਂ ਤੁਹਾਨੂੰ ਗਲਤ ਦਿੰਦੇ ਜੀ ਤੁਸੀਂ ਗਰਾਊਂਡ ਦੇ ਵਿੱਚ ਕੋਈ ਗੁਪਤਚਾਰ ਏਜੰਸੀਆਂ ਤੇ ਘੁਲਾ ਕੇ ਵੇਖੋ ਵੀ ਤੁਹਾਨੂੰ ਪਤਾ ਲੱਗ ਜੂ ਤੁਹਾਡੀ ਸਰਕਾਰ ਕੀ ਕਰਦੀ ਹੈ ਇਹ ਸਿਆਸੀ ਸਾਰੇ ਸਾਰਾ ਕੁਝ ਬਿਲਕੁਲ ਸਰੇ ਆਮ ਸਿਆਸੀ ਸੇ ਆ ਬੰਦੇ ਨੇ ਸੱਟਾਂ ਮਾਰੀਆਂ ਘਰ ਤੋਂ ਫਿਰਦੇ ਆ ਲੱਖਾਂ ਰੁਪਈਆ ਮਾਰਿਆ ਬੰਦੇ ਦਾ ਬੰਦਾ ਜਿੰਨਾ ਦਾ ਰੁਪਈਆ ਮਾਰਿਆ ਉਹਨਾਂ ਦੇ ਘਰ ਗੱਡੀ ਰੇਸਾਂ ਦੇ ਕੇ ਜਾ ਰਿਹਾ ਮੋਟਰਸਾਈਕਲ ਵੀ ਫੜ ਲਓ ਮੇਰਾ ਡਿਪਟੀ ਰਿਸ਼ਤੇਦਾਰ ਮੈਂ ਤਾਂਦੇ ਕਹਿੰਦਾ ਨਾ ਗੁਪਤ ਇੱਥੇ ਰਿਪੋਰਟਾਂ ਹੋਣੀਆਂ ਚਾਹੀਦੀਆਂ ਭਗਵੰਤ ਮਾਨ ਨੂੰ ਚਾਹੀਦਾ ਵਾ ਹੱਲ ਕਿ ਉਹ ਤੇ ਪੁਸਤ ਬਣਾਈ ਉਹਨੇ ਵੀ ਇਹਨਾਂ ਦੀ ਐਮਐਲਏ ਦੇ ਹੱਕ ਚ ਭੁਗਤਣਾ ਪਰ ਜਿਹੜਾ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈ ਗਰਾਊਂਡ ਤੇ ਆ ਕੇ ਵੇਖੋ ਕੀ ਬਣਦਾ ਸਾਨੂੰ ਅਸੀਂ ਇਹ ਅੰਦੋਲਨ ਸ਼ੁਰੂ ਕਰਤਾ ਵਾ ਇਹ ਨਹੀਂ ਇਹ ਧਰਨਾ ਨਹੀਂ ਹੈ ਅੰਦੋਲਨ ਆ ਇਹ ਰੋਜ਼ ਸਾਥੀ ਇੱਥੇ ਬਦਲਾ ਕਰਨਗੇ ਸਾਥੀ ਇੱਥੇ ਪਿਆ ਕੋਈ ਇਹਨੂੰ ਟ੍ਰੀਟਮੈਂਟ ਨਹੀਂ ਆ ਇਹਨੂੰ ਕੁਝ ਵੀ ਹੋ ਗਿਆ ਪ੍ਰਸ਼ਾਸਨ ਜ਼ਿੰਮੇਵਾਰ